ਪਹਿਲੇ ਇਲੈਕਸ਼ਨ ਵਿੱਚ ਜਿਦੋਂ ਨੇ ਦੇਖਿਆ ਮਾਹੌਲ ਆ ਆម ਆਪ ਪਾਰਟੀ ਦਾ ਉਹਨੇ ਕਹਿਤਾ ਇੱਕ ਮੌਕਾ ਦਿਓ ਕੇਜਰੀਵਾਲ ਗ੍ਰੈਂਡ ਆਪ ਲੈ ਗਿਆ ਹੁਣ ਉਹਨੂੰ ਪਤਾ ਲੱਗ ਗਿਆ ਕਿ ਇੰਦਾ ਦੇ ਨਲਾਇਕ ਸਰਕਾਰ ਤੇ ਨੇ ਮੰਤਰੀ ਨੇ ਇਹ ਨਾ ਪੂਰਾ ਹੱਲ ਕਰ ਸਕਦਾ ਤੇ ਹੁਣ ਸਾਰਾ ਕਹਿੰਦਾ ਜੀ ਹੁਣ ਅਗਲੀ ਕੈਂਪੇਨ ਚੱਲੀ ਭਗਵੰਤ ਮਾਨ ਦੇ ਹੰਦੇ ਹੋਗੇ ਭਗਵੰਤ ਮਾਨ ਨੂੰ ਭੇਜੋ ਆਮ ਆਦਮੀ ਤੇ ਵੀ ਰਹਿ ਗਈ ਹਾਟ ਮੰਡੀ ਦੀ ਕੈਂਪੇਨ ਸੀ ਕਿ ਆਮ ਆਦਮੀ ਬਣਾਵਾਂਗੇ ਆਮ ਆਦਮੀ ਮੁਕਦਮੇ ਦੇ ਹੁਣ ਆਮ ਆਦਮੀ ਦੇ ਲੱਭੇ ਹੈ ਹੀ ਨਹੀਂ ਅੱਜ ਤੱਕ ਸਾਰੇ ਛੱਡ ਗਏ ਜਿਹੜੇ ਪਟਿਆਲੇ ਤੋਂ ਵੀ ਦੁਆਰਾ ਹੈ ਹੁਣ ਤਾਂ 3 ਸਾਲ ਦੀ ਸਜ਼ਾ ਹੋਈ ਪਈ ਹੈ ਡਾਕਟਰ ਜਿਹੜਾ ਹੈਗਾ ਕੁਲਵੀਰ ਸਿੰਘ 3 ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਵਾਲੀ ਹੈ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਸਾਰੀ ਲੀਡਰਸ਼ਿਪ ਇੱਕ ਝੰਡੇ ਥੱਲੇ ਇਕੱਠੇ ਹੈ ਤੇ ਮੈਨੂੰ ਲੱਗਦਾ ਕੱਲੀ ਪਾਰਟੀ ਹੈ ਪੰਜਾਬ 'ਚ ਜਿਹੜੀ ਯੂनाइटेड ਹੈ ਤੇ ਇਕੱਠੇ ਹੋ ਕੇ ਐਜ਼ ਅ ਫੈਮਲੀ ਆ ਜਿਹੜੇ ਦੇਸ਼ ਦੇ ਦਿੱਲੀੋਂ ਆਈਆਂ ਪਾਰਟੀਆਂ ਦੇ ਖਿਲਾਫ ਅਸੀਂ ਲੜਾਈ ਲੜਨ ਵਾਸਤੇ ਪੂਰੇ ਖੁਨਪੂਰੀ ਅਸੀਂ ਸੰਗਤ ਹੋ ਗਏ ਆ ਜੋ ਹਾਲਾਤ ਤੁਸੀਂ ਦੇਖੇ ਆ ਅੱਜ ਪੰਜਾਬ ਦੇ ਅੱਜ ਐ ਨਹੀਂ ਲੱਗਦਾ ਕੋਈ ਸਰਕਾਰ ਹੈ ਆਪਾਂ ਨੂੰ ਆਇਆ ਨਲਾਇਕ ਮੁੱਖ ਮੰਤਰੀ ਮਿਲਿਆ ਤੇ ਮੈਂ ਕੱਲ ਸੁਣ ਰਿਹਾ ਸੀ ਬਿਆਨ ਕੇਜਰੀਵਾਲ ਦਾ ਦੇਖੋ ਕਿੰਨਾ ਹਿਯਾਰ ਕੇਜਰੀਵਾਲ ਹੈ ਪਹਿਲੇ ਇਲੈਕਸ਼ਨ ਵਿੱਚ ਜਦੋਂ ਨੇ ਦੇਖਿਆ ਮਾਹੌਲ ਆਮ ਆਦਮੀ ਪਾਰਟੀ ਦਾ ਹੈ ਉਹਨੇ ਕਹਿਤਾ ਇੱਕ ਮੌਕਾ ਦਿਓ ਕੇਜਰੀਵਾਲ ਨੂੰ ਉਹ ਕ੍ਰੈਡਿਟ ਆਪ ਲੈ ਗਿਆ ਹੁਣ ਉਹਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਨਲਾਇਕ ਸਰਕਾਰ ਨੇ ਮੁੱਖ ਮੰਤਰੀ ਨੇ ਇੰਨਾ ਬੁਰਾ ਹਾਲ ਕਰ ਦਿੱਤਾ ਤੇ ਹੁਣ ਸਾਰਾ ਕਹਤਾ ਕਿ ਹੁਣ ਅਗਲੀ ਕੈਂਪੇਨ ਸਾਰੀ ਭਗਵੰਤ ਮਾਨ ਦੇ ਸਿਰ ਤੇ ਹੋਊਗੀ ਭਗਵੰਤ ਮਾਨ ਨੂੰ ਭੇਜੋ ਦੇਖੋ ਕਿੰਨਾ ਫਰਕ ਆਈ ਸ਼ੋ ਕਰਦਾ ਕਿ ਉਹਨਾਂ ਨੇ ਆਪਣੇ ਆਪ ਹੀ ਅਸੈਸਮੈਂਟ ਲੈ ਲਈ ਕਿ ਇਹਨਾਂ ਦੀ ਜ਼ਮਾਨਤ ਹੋਣੀ ਹੈ ਤੇ ਤੁਸੀਂ ਦੇਖ ਲਓਗੇ ਚੌਥੇ ਨੰਬਰ ਤੇ ਇੱਕ ਆਮ ਆਦਮੀ ਪਾਰਟੀ ਆਊਗੀ ਜਿਹੇ ਜਿਹੇ ਹਾਲਾਤ ਬਣੀਆਂ ਪੰਜਾਬ 'ਚ ਆਮ ਆਦਮੀ ਪਾਰਟੀ ਨੇ ਅੱਜ ਅੱਗ ਲਾ ਦਿੱਤਾ ਨੇ ਪਹਿਲਾਂ ਗੱਲ ਕਰ ਲੈਂਦਾ ਪੰਜ ਕੈਬਨਟ ਮੰਤਰੀ ਵੀ ਨਹੀਂ ਕਿਉਂਕਿ ਉਹਨਾਂ ਕੋਲੇ ਆਮ ਆਦਮੀ ਤੇ ਕੋਈ ਰਿਹਾ ਹੀ ਨਹੀਂ ਉਹ ਹਰ ਉਹਨਾਂ ਦੀ ਕੈਂਪੇਨ ਸੀ ਕਿ ਆਮ ਆਦਮੀ ਨੂੰ ਬਣਾਵਾਂਗੇ ਆਮ ਆਦਮੀ ਨੂੰ ਮੌਕਾ ਦੇਵਾਂਗੇ ਹੁਣ ਆਮ ਆਦਮੀ ਤੇ ਲੱਭੇ ਹੈ ਹੀ ਨਹੀਂ ਉਹਨਾਂ ਕੋਲੇ ਸਾਰੇ ਛੱਡ ਗਏ ਹੁਣ ਆਪਣੇ ਜਿਹੜੇ ਚਿਹਤੇ ਮੰਤਰੀ ਹੈ ਜਿਹੜੇ ਲੁੱਟੀ ਜਾਂਦੇ ਐ ਉਹਨਾਂ ਨੂੰ ਕਿਹਾ ਕਿ ਪੈਸੇ ਤੁਸੀਂ ਇਕੱਠੇ ਕਰ ਲਏ ਆ ਹੁਣ ਇਲੈਕਸ਼ਨ ਤੇ ਲਾਓ ਕਿਹੜਾ ਇੱਕ ਕਮੇਟੀ ਇੱਕ ਮੈਂ ਹੋਰ ਦੱਸਾਂ ਜਿਹੜੇ ਪਟਿਆਲੇ ਤੋਂ ਉਮੀਦਵਾਰ ਹੈ ਉਹਨੂੰ ਤਾਂ 3 ਸਾਲ ਦੀ ਸਜ਼ਾ ਹੋਈ ਪਈ ਹੈ ਡਾਕਟਰ ਜਿਹੜਾ ਹੈਗਾ ਬਲਮੀਤ ਸਿੰਘ 3 ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਆਲੀ ਹੈ ਸੋ ਮੈਨੂੰ ਲੱਗਦਾ ਉਹਨਾਂ ਨੇ ਖੇੜਾ ਛੜਾਇਆ ਕਿ ਇਹ ਨਾ ਬੰਦਿਆਂ ਦਾ ਕਾਲੀ ਦਲ ਮਾਲ ਸੀਏਏ ਨੂੰ ਲੈ ਕੇ بار بار ਪੁੱਛ ਰਹੇ ਕਿ ਆਨੰਦੋ ਦੇਖਣਾ ਹੈ ਕਿ ਉਹ ਨਹੀਂ ਬੋਲੀਟੀਆਂ ਦੇ ਸੁਰੱਖਿਅਤ ਦੇ ਦੇਖੋ ਕਿਹਨਾਂ ਸਾਰੇ ਲੋਕ ਆਪਕੇ ਬਾਸਰ ਰਹਿੰਦੇ ਨੇ ਆਈਸ ਆਜ ਸ ਆ ਦੇਖੋ ਐਨਟੀ ਸਿੱਖ ਇਹਦੀ ਕੇਜਰੀਵਾਲ ਤੇ ਐਨਟੀ ਮਿਨੋਰਟੀਜ਼ ਦੀ ਕਿਵੇਂ ਸੋਚ ਹੈ ਆਪਣੇ ਕੇਜਰੀਵਾਲ ਦੀ ਸ਼ਰੋਮਨੀ ਅਕਾਲੀ ਦਲ ਸ਼ੁਰੂ ਤੋਂ ਕਹਿ ਰਿਆ ਸੀ ਜਿਹੜੇ ਆਪਣੇ ਬਹੁਤ ਭੈਣ ਭਰਾ ਸਿੱਖ ਭੈਣ ਭਰਾ ਜਿਹੜੇ ਪਾਕਿਸਤਾਨ ਸੀ ਅਫਗਾਨਿਸਤਾਨ ਸੀ ਉਹਨਾਂ ਨੂੰ ਉੱਥੇ ਬੜੀਆਂ ਪ੍ਰੋਬਲਮ ਆਈਆਂ ਤੁਸੀਂ ਦੇਖਿਆ ਹੋਣਾ ਗੁਰੂ ਘਰਾਂ ਦੇ ਉੱਤੇ ਬੰਬ ਵਿਸਪੋਰਟ ਹੋਏ ਕਈ ਉਦੋਂ ਛੱਡ ਗਿਆ तकरीबन 2 ਲੱਖ ਆਪਣੇ ਸਿੱਖ ਭੈਣ ਭਰਾ ਉੱਥੇ ਸੀ ਆਪਣੇ ਅਫਗਾਨਿਸਤਾਨ ਚ ਉਹ ਸਾਰੇ ਆਏ ਆ ਪਿਛਲੇ ਕਈ ਸਾਲਾਂ ਤੋਂ ਅਸੀਂ ਵੀ ਕਹਿ ਰਹੇ ਹਾਂ ਕਿ ਇਹਨਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਜਾਏ ਤੋਂ ਅਸੀਂ ਪਾਰਲੀਮੈਂਟ ਸੀਐਸ ਦਾ ਸਪੋਰਟ ਵੀ ਕੀਤੀ ਹੈ ਇਸ ਕਰਕੇ ਕੀਤੀ ਸੀ ਕਿ ਜਿਹੜੇ ਆਪਣੇ ਮਿਨੋਰਟੀਜ਼ ਉੱਥੇ ਹੈਗੀਆਂ ਜਿਹੜੇ ਪ੍ਰੋਸੀਕਿਊਟਡ ਜਿਨ੍ਹਾਂ ਨੂੰ ਤੰਗ ਕੀਤਾ ਜਾ ਰਿਹਾ ਹੈ ਘੱਟੋ ਘੱਟ ਆਪਣਾ ਦੇਸ਼ ਕਿਉਂਕਿ ਇਹ ਵੱਡਾ ਇੱਕ ਵਿਦੇਸ਼ ਹੁੰਦਾ ਸੀ ਤੇ ਇਸ ਕਰਕੇ ਜਿਹੜੀ ਇਹ ਵੀ ਸੋਚ ਹੈ ਬੜੀ ਐਂਟੀ ਪੰਜਾਬ ਐਂਟੀ ਸਿੱਖ ਸੋਚ ਪਹਿਲੇ ਤੋਂ ਹੀ ਪਤਾ ਸੀ ਮੈਂ ਕਿ ਕੇਜਰੀਵਾਲ ਦੀ ਹੈ ਤੇ ਹੁਣ ਹੌਲੀ ਹੌਲੀ ਉਹ ਚੀਜ਼ਾਂ ਬਾਹਰ ਨਿਕਲ ਰਹੀਆਂ ਜਿੱਦਾਂ ਬਾਕੀ ਪਾਰਟੀਆਂ ਦੀ ਲਿਸਟ ਆ ਰਹੀ ਹੈ ਉਮੀਦਵਾਰਾਂ ਦੀ ਸ਼ੋਮਨੀ ਕਾਲੀਦਾ ਦੀ ਲਿਸਟ ਅੱਜ ਆਏਗੀ ਕਿਉਂਕਿ ਗਠਜੰਬੰਦਨ ਦੀ ਗੱਲ ਚੱਲ ਰਹੀ ਹੈ ਹਲੇ ਸਾਡਾ ਤਾਂ ਅਸੀਂ ਤਾਂ 13 ਦੀ 13 ਸੀਟਾਂ ਲੜ ਰਹੇ ਹਾਂ ਤੁਹਾਨੂੰ ਯਾਦ ਵੀ ਦੇਖਿਆ ਮੈਂ ਤਾਂ ਜਿਸ ਮੇਰਾ ਸਾਡੀ ਕੈਂਪੇਨ ਤੋਂ ਸ਼ੁਰੂ ਹੈ ਪੰਜਾਬ ਬਚਾਓ ਮੋਰਚਾ ਜਿਹੜੀ ਯਾਤਰਾ ਕਰੀ ਮੈਂ ਧੰਨਵਾਦ ਕਰਦਾ ਸੰਗਤ ਦਾ ਪੰਜਾਬ ਦੀ ਲੋਕਾਂ ਦਾ ਜਿਹੜਾ ਇੰਨਾ ਪਿਆਰ ਦੇ ਰਿਹਾ ਤੁਸੀਂ ਰੋਜ਼ ਦੇਖੋ ਐ ਜੀ ਐਜਾ ਪਿਆਰ ਐਜਾ ਜੋਸ਼ ਮੈਂ ਆਪਣੇ 25 ਸਾਲ ਦੇ ਇਤਿਹਾਸ ਚ ਨਹੀਂ ਦੇਖਿਆ ਜਿਵੇਂ ਅੱਜ ਮਿਲ ਰਿਹਾ ਕਿਉਂ ਸਾਰੇ ਪੰਜਾਬੀਆਂ ਨੇ ਦੇ ਕੌਮ ਨੇ ਪੰਥ ਨੇ ਰਿਅਲਾਈਜ਼ ਕੀਤਾ ਹੈ ਕੀ ਜੋ ਕੁਝ ਵੀ ਬਣਿਆ ਪੰਜਾਬ ਚ ਅਕਾਲੀ ਦਲ ਦੀ ਸਰਕਾਰਾਂ ਨੇ ਬਣਾਇਆ ਹੈ ਅਕਾਲੀ ਦਲ ਨੇ ਹੀ ਪੰਜਾਬ ਨੂੰ ਬਿਲਡ ਕੀਤਾ ਹੈ ਆ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਆ ਉਹ ਆਉਂਦੀਆਂ ਸੀ ਲੁੱਟਦੀਆਂ ਸੀ ਤੇ ਲੁੱਟ ਕੇ ਬਾਹਰ ਚਲੇ ਜਾਂਦੀਆਂ ਸੀ ਇੱਕ ਵੀ ਨਿਸ਼ਾਨੀ ਤੁਸੀਂ ਮੀਡੀਆ ਵਾਲੇ ਬੈਠਿਓ ਇੱਕ ਵੀ ਐਗਜ਼ਾਮਪਲ ਕਿਸੇ ਕੋਈ ਪ੍ਰੋਜੈਕਟ ਦਾ ਕੋਈ ਡਿਵੈਲਪਮੈਂਟ ਦਾ ਕਿਸੇ ਚੀਜ਼ ਦਾ ਕੋਈ ਸਕੀਮ ਦਾ ਤੁਸੀਂ ਨਾ ਕਾਂਗਰਸ ਦੇ ਨਾਮ ਐਗਜ਼ਾਮਪਲ ਦੇ ਸਕਦੇ ਹੋ ਝਾੜੂ ਵਾਲੇ ਤੱਕ ਕੀ ਦੱਸਣਾ ਚੱਕ ਜਾਣਾ ਕਰ ਲਿਆ ਹਾਂ ਜੀ ਬੰਤੀ ਜੀ ਦਾ ਤਰੀਕਾ ਜਿਹੜਾ ਸ਼ੇਅਰਿੰਗ ਕੋਲੇ ਕੇ ਅਭੀ ਅਭੀ ਵੀ ਪੇਜ ਫਸਾ ਹੋਇਆ ਯਾਰ ਥੋਨੂੰ ਕੀ ਟੈਨਸ਼ਨ ਹੈ ਮੈਂ ਤਾਂ ਆਪ ਹਰਾਨਾ ਕਹਿੰਦੇ ਜੀ 3 ਵਜੇ 13 ਤਰੀਕ ਨੂੰ 3 ਵਜੇ ਮੀਟਿੰਗ ਹੋਣੀ ਹੈ 14 ਤਰੀਕ ਨੂੰ 5 ਵਜੇ ਹੋਣੀ ਹੈ ਮੈਂ ਉੱਥੇ ਹੋਣਾ ਕਿਤੇ ਯਾਤਰਾ ਜੁਣਾ ਤੁਸੀਂ ਆਪਣਾ ਮੀਡੀਆ ਦੇਖ ਲਓ ਜਾਂ ਪੀਡੀਸੀ ਚੈਨਲ ਦੇਖ ਲਿਆ ਕਰੋ ਮੈਂ ਕਿੱਥੇ ਹਾਂ ਤੁਹਾਨੂੰ ਪਤਾ ਹੀ ਲੱਗ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਅੰਦਰ ਯਾਤਰਾ ਕਰ ਰਹੇ ਹੁਣ ਵੀ ਮਤਲਬ ਦੱਸਦਾ ਇਹਦੇ ਬਾਅਦ ਜਲੰਧਰ ਜਾਣਾ ਜਲੰਧਰ ਦੇ ਬਾਅਦ ਮੈਂ ਪਿੰਡ ਬਾਦਲ ਜਾਣਾ ਚੈੱਕ ਕਰ ਲਿਓ ਰਾਤ ਨੂੰ ਤੇ ਉਹਦੇ ਬਾਅਦ ਸਵੇਰੇ ਸਾਡੀ ਜਿਹੜੀ ਅਲਾਈਅੰਸ ਦੀ ਗੱਲ ਹੈ ਨਾ ਇਹ ਇਹ ਨਹੀਂ ਕੰਮੀ ਹੈਗੀ ਕਿ ਉਹ ਜਿਹੜੀ ਕੋਈ ਗੱਲ ਕਰ ਰਹੀ ਹੈ ਇਹ ਫਸ ਕਾਉਂਟਰਫਾਇਟ ਉਸ ਕੰਮ ਚ ਸ਼ਾਮਿਲ ਤਾਂ ਰਹੀ ਪਹਿਲੀ ਵਾਰੀ ਉਹਨੇ ਕਿਹਾ ਸੀ ਸਾਡੀ ਗੱਲ ਚੱਲ ਰਹੀ ਹੈ ਡੀਲਰ ਹਾਂ ਨਹੀਂ ਹੋ ਰਹੀ ਉਸ ਤੋਂ ਬਾਅਦ ਇਹ ਗੱਲ ਚੱਲ ਰਹੀ ਹੈ ਮਤਲਬ ਉਹ ਤਾਂ ਇਸ ਹਾਲ ਬਾਰ-ਬਾਰ ਯਾਰ ਦੱਸਾ ਕੀ ਹੈ মিডিਆ ਜ਼ਿਆਦਾ ਇਹਨੂੰ ਬਿਲਡ ਕਰ ਰਿਹਾ ਹੈ ਜਨ ਨਾ ਨਾ ਮੈਨੂੰ ਨਾ ਨਾ ਮੈਨੂੰ ਪਤਾ ਹੈ ਨਾ ਭਾਜਪਾ ਵਾਲਿਆਂ ਨੂੰ ਪਤਾ ਹੈ ਜਾਂ ਕਿਸੇ ਨੂੰ ਪਤਾ ਹੈ ਅਸੀਂ ਸੋਸ਼ਲ ਮੀਡੀਆ ਮੀਡੀਆ ਹੁਣ ਇੰਨੇ ਵਜੇ ਕੱਲ ਹੋਊਗੀ ਪਰਸੋਂ ਹੋਊਗੀ 8:5 ਹੋਗੀ ਅਸੀਂ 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 ਐਟ ਦ ਮੂਮੈਂਟ ਅਸੀਂ 13 ਦੀਆਂ 13 ਸੀਟਾਂ ਲੜ ਰਹੇ ਹਾਂ ਐਟ ਦ ਮੂਮੈਂਟ ਐਟ ਦ ਮੂਮੈਂਟ ਮਤਲਬ ਹੈ ਸਾਡੀ ਐਲਾਈਅੰਸ BSP ਨਾਲ ਸੀ ਅਸੀਂ ਤਾਂ ਤੋੜੀ ਨਹੀਂ ਨੋ ਆਈ ਐਮ ਨੋਟ ਰੂਲਿੰਗ ਸਾਡੀ ਪ੍ਰੈਜ਼ੈਂਟ ਨੇ ਮੈਂ ਉਹੀ ਕਹਿ ਰਿਹਾ ਨਹੀਂ ਸਾਡੀ ਸਾਡੀ ਐਲਾਈਅੰਸ ਸੀਪੀਏ ਸੀਪੀਏ ਪੰਜਾਬ ਫਰੰਟ ਵੀ ਬਣ ਰਿਹਾ ਜਿਹੜਾ ਮੈਂ ਤੁਹਾਨੂੰ ਅੱਜ ਕੱਲ ਕਰ ਰਿਹਾ ਉਹ ਵੀ ਲੋਕੀ ਸਾਨੂੰ ਅਪਰੋਚ ਕਰ ਰਿਹਾ ਅਸੀਂ ਤਾਂ ਜਿਹੜੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜੀਆਂ ਲਾਈਕ ਮੈਂਡਡ ਪਾਰਟੀਆਂ ਐ ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਡੇ ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਮੋਸਟ ਵੈਲਕਮ ਐਕਸੈਪਟ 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 ਐਂ ਦੇਖ ਰਿਹਾ ਜਿਵੇਂ ਕੋਈ ਨਹੀਂ ਠੀਕ ਕਾਂਗਰਸ ਨਾਲ ਤਾਂ ਜਾਣ ਨਹੀਂ ਸਕਦੇ ਝਾੜੂ ਵਾਲਿਆਂ ਨਾਲ ਤਾਂ ਜਾਣ ਨਹੀਂ ਸਕਦੇ ਬਾਕੀ ਅਸੀਂ ਬੀਐਸਪੀ ਸੀਪੀਏ ਸੀਪੀਐਮ ਸਾਰਿਆਂ ਨਾਲ ਅਸੀਂ ਗੱਲ ਕਰ ਰਹੇ ਹਾਂ ਅਜੇ ਹੋਇਆ ਨਹੀਂ ਨਾ ਹਲੇ ਮੈਂ ਸੀਪੀਏ ਸੀਪੀਐਮ ਕੋਪਰਾ ਅਸੀਂ ਦੇਖਣਾ ਅਸੀਂ ਦੇਖਣਾ ਪੈਣਾ ਕਿ ਉਹ ਕਿੰਨਾ ਕਰ ਸਕਦੇ ਸਾਡੇ ਵਾਸਤੇ ਤਾਂ ਸਾਰੇ ਆਈ ਥਿੰਕ ਨੋ ਪੌਣਾ ਪੁੱਟ देयर इज नो ਪੌਣਾ ਪੁੱਟਿੰਗ ਹਾਂਜੀ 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 ਦੇਖਣ ਨੂੰ ਮੁੱਖ ਮੰਤਰੀ ਹਰ ਵਾਰ ਆਇਆ ਅਗੋਕੇ ਦੇ ਵਿਚ ਟਕਰਾਰੂ ਕਿਵੇਂ ਦੇਖਦੇ ਸਾਂ ਇਹ ਸ਼ਰਮ ਆਉਂਦੀ ਹੈ ਕਹਿੰਦੇ ਉਹ ਸਾਡਾ ਮੁੱਖ ਮੰਤਰੀ ਹੈ ਸ਼ਰਮ ਆਉਂਦੀ ਹੈ ਕੌਮ ਨੂੰ ਹੁਣ ਅਸੀਂ ਜੇ ਬਾਹਰਲੇ ਸੂਬੇ ਜਾਈਏ ਇੱਥੇ ਲੋਕੀ ਹੱਸਦੇ ਆ ਤੁਹਾਡਾ ਮੁੱਖ ਮੰਤਰੀ ਹੈ ਮੈਂ ਤਾਂ ਬੀਬੀ ਨੂੰ ਕਿਹਾ ਉਹ ਕੀ ਕਹਿੰਦਾ ਤੁਸੀਂ ਉਹ ਨਸਲੇ ਦੇ ਚੈੱਕ ਕਰਾਓ ਮੈਨੂੰ ਲੱਗਦਾ ਨਸਲੀ ਹੈ ਨਹੀਂ ਮੁੱਖ ਮੰਤਰੀ ਦੀ ਤੋ ਐਸ ਕਰਕੇ ਚੈੱਕ ਕਰਕੇ ਪੰਜਾਬੀਆਂ ਨਾਲ ਠੱਗੀ ਹੋਈ ਐ ਪੰਜਾਬੀਆਂ ਨਾਲ ਠੱਗੀ ਹੋਈ ਐ ਮਿਕ ਮੰਤਰੀ ਕਹਿੰਦੇ ਲਾਇਕ ਨਹੀਂ ਐ ਮੈਂ ਧੰਨਵਾਦ ਕਰਦਾ ਬੀਬੀ ਦਾ ਜਿਨ੍ਹਾਂ ਨੇ ਦੇਖੋ ਸਾਰੀ ਪਾਰਟੀ ਨੂੰ ਇਕੱਠਾ ਕਰ ਦਿੱਤਾ ਸਾਰੇ ਪਰਿਵਾਰਾਂ ਨੂੰ ਇਕੱਠੇ ਕਰ ਦਿੱਤਾ ਸਾਡਾ ਪਰਿਵਾਰ ਹੁਣ ਇੱਕ ਐ ਸਾਡਾ ਇੱਕ ਨਿਸ਼ਾਨਾ ਐ ਪੰਜਾਬ ਨੂੰ ਬਚਾਉਣਾ ਥੈਂਕ ਯੂ